ਦੋਸਤੋ, ਇਹ ਵੀਡੀਓ ਉਹਨਾਂ ਨੂੰ ਭੇਜੋ ਜਿਹੜੇ ਕਹਿੰਦੇ ਨੇ ਕਿ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਜਿਹੜੀ ਤੁਹਾਨੂੰ ਟੌਂਟ ਮਾਰਦੇ ਨੇ ਵੀ ਮੈਂ ਤਾਂ ਆਈਂ ਰਹਿਣਾ, ਵੀ ਮੈਂ ਨਹੀਂ ਸੁਧਰ ਸਕਦੀ ਜਾਂ ਮੈਂ ਨਹੀਂ ਸੁਧਰ ਸਕਦਾ। ਤਾਂ ਦੋਸਤੋ, ਉਹਨੂੰ ਪਹਿਲਾਂ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਕੁੱਤੇ ਦੀ ਪੂਛ ਟੇਢੀ ਕਿਉਂ ਹੁੰਦੀ ਹੈ। ਸੋ ਅੱਜ ਮੈਂ ਤੁਹਾਨੂੰ ਦੱਸਾਂਗੀ। ਕਹਿੰਦੇ ਵਿਗਿਆਨੀਆਂ ਦੇ ਵੱਲੋਂ ਜੋ ਰਿਸਰਚ ਕੀਤੀ ਗਈ, ਕਹਿੰਦੇ ਪੁਰਾਣੇ ਸਮੇਂ ਤੋਂ ਕੁੱਤੇ ਦੇ ਵਿਕਾਸ ਤੋਂ ਹੀ ਇਹ ਚੀਜ਼ ਜੁੜੀ ਹੋਈ ਹੈ ਵੀ ਕੁੱਤੇ ਦੀ ਪੂਛ ਜਿਹੜੀ ਹੈ ਉਹ ਟੇਢੀ ਹੈ, ਉਹ ਸਿੱਧੀ ਨਹੀਂ ਹੁੰਦੀ। ਹਾਲਾਂਕਿ ਬਹੁਤ ਸਾਰੇ ਕੁੱਤੇ ਹੈਗੇ ਨੇ ਜਿਨ੍ਹਾਂ ਦੀ ਪੂਛਾਂ ਸਿੱਧੀਆਂ ਵੀ ਹੁੰਦੀਆਂ ਨੇ, ਪਰ ਇਹਦਾ ਅਸਲ ਕਾਰਨ ਕੀ ਹੈ ਕਿ ਜਦੋਂ ਕੁੱਤੇ ਦਾ ਜਦੋਂ ਵਿਕਾਸ ਸ਼ੁਰੂ ਹੋਇਆ ਸੀ ਤਾਂ ਕੁੱਤੇ ਦੇ ਕਈ ਲੋੜਾਂ ਸੀ ਜਿਸ ਕਰਕੇ ਉਹਦੀ ਪੂਛ ਵਿੰਗੀ ਹੋ ਗਈ। ਜਿਵੇਂ ਕਿ ਉਹਨੂੰ ਠੰਡ ਬਹੁਤ ਜ਼ਿਆਦਾ ਲੱਗਦੀ ਹੁੰਦੀ ਸੀ ਤਾਂ ਉਹ ਠੰਡ ਤੋਂ ਬਚਣ ਦੇ ਲਈ ਉਹ ਆਪਣੀ ਪੂਛ ਨੂੰ ਮੋੜ ਕੇ ਆਪਣੇ ਨੱਕ ਨਾਲ ਲਾ ਲੈਂਦਾ ਸੀ, ਉਹ ਨੱਕ ਢੱਕ ਲੈਂਦਾ ਸੀ ਤਾਂ ਕਿ ਉਹਨੂੰ ਜਿਹੜੀ ਸੀ ਸਰਦੀ ਮਹਿਸੂਸ ਨਹੀਂ ਸੀ ਹੁੰਦੀ ਤੇ ਉਹ ਨਿੱਘਾ ਹੋ ਕੇ ਸੌਂ ਜਾਂਦਾ ਸੀ। ਤਾਂ ਉਹਦੀਆਂ ਕਈ ਲੋੜਾਂ ਕਰਕੇ ਉਹਦੀ ਪੂਛ ਜਿਹੜੀ ਹੈ ਉਹ ਵਿੰਗੀ ਹੋ ਗਈ, ਉਹ ਸਿੱਧੀ ਨਹੀਂ ਹੋਈ। ਤੇ ਹੁਣ ਕਹਿੰਦੇ ਕੋਈ ਸਰਜੀਕਲ ਚੀਜ਼ਾਂ ਵੀ ਚੱਲੀਆਂ ਨੇ, ਆਪਰੇਸ਼ਨ ਚੱਲੇ, ਜਿਹਦੇ ਕਰਕੇ ਕੁੱਤਿਆਂ ਦੀ ਪੂਛ ਜਿਹੜੀ ਹੈ ਸਿੱਧੀ ਵੀ ਹੋ ਸਕਦੀ ਹੈ।